ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਲੋਕਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਗੋਲੀ ਮਾਰੀ ਗਈ। ਇਨਸਾਨੀਅਤ ਤੋਂ ਗਿਰੀ ਹੋਈ ਹਰਕਤ। ਮੈਂ ਸਮਝਦਾ ਕਿ ਪਿਛਲੀ ਚਾਰ ਦਹਾਈਆਂ 'ਚ ਇਹ ਸਭ ਤੋਂ ਐਸੀ ਨਾਪਾਕ ਹਰਕਤ ਹੈ ਤੇ ਇਸ ਲਈ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਇਸ ਮੁਕੱਦਮੇ ਦੇ ਵਿੱਚ ਅੱਤਵਾਦੀਆਂ ਨੂੰ ਜਿਹੜੀ ਸਜ਼ਾ ਹੈ, ਉਹ ਜਨਤਕ ਤੌਰ ਤੇ ਦਿੱਤੀ ਜਾਣੀ ਚਾਹੀਦੀ ਹੈ। ਚੌਰਾਹੇ 'ਚ ਖੜਾ ਕੇ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ। ਤੇ ਇਹ ਜਿਹੜੇ ਅੱਤਵਾਦੀ ਆਪਣੇ ਆਪ ਨੂੰ ਮੁਸਲਮਾਨ ਕਹਿੰਦੇ ਆ, ਮੁਸਲਮਾਨ ਹੋ ਕਿੱਦਾਂ ਸਕਦੇ ਆ? ਇਹਦੇ ਪਿੱਛੇ ਅੱਤਵਾਦੀਆਂ ਦਾ ਇੱਕ ਮਕਸਦ ਹੁੰਦਾ ਹੈ ਕਿ ਇੱਕ ਤਾਂ ਉਹਨਾਂ ਲੋਕਾਂ ਨੂੰ ਹਤਾਹਤ ਕਰਨਾ, ਦੂਜਾ ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਨ ਦਾ ਇੱਕ ਛੜਯੰਤਰ ਜਿਹੜਾ ਉਹ ਰਚਨਾ ਹੈ। ਮੈਂ ਮੁਸਲਮਾਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਅੱਤਵਾਦੀ ਹਮਲਾ ਜਿੱਥੇ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ, ਉੱਥੇ ਉਸ ਦੇ ਨਾਲ ਨਾਲ ਇਹਨਾਂ ਅੱਤਵਾਦੀਆਂ ਨੇ ਇਸਲਾਮ ਨੂੰ ਬਦਨਾਮ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਦੇਸ਼ ਦੇ ਮੁਸਲਮਾਨਾਂ ਨੂੰ ਵੀ ਚਾਹੀਦਾ ਹੈ ਉਹ ਹਿੰਦੂ ਭਰਾਵਾਂ ਦੇ ਨਾਲ ਡਟ ਕੇ ਖੜੇ ਹੋਣ ਔਰ ਦ੍ਰਿੜਤਾ ਦੇ ਨਾਲ ਅੱਤਵਾਦ ਦੇ ਖਿਲਾਫ ਮੁਹਿੰਮ ਨੂੰ ਸ਼ੁਰੂ ਕਰਨ। ਅੱਤਵਾਦੀਆਂ ਨੂੰ ਸਰੇ ਬਾਜ਼ਾਰ ਫਾਂਸੀ ਦਿੱਤੀ ਜਾਵੇ, ਉਹਨਾਂ ਨੂੰ ਸ਼ੈਲਟਰ ਦੇਣ ਵਾਲਿਆਂ ਨੂੰ ਵੀ, ਜਿਨ੍ਹਾਂ ਨੇ ਉਹਨਾਂ ਨੂੰ ਪਨਾਹ ਦਿੱਤੀ, ਉਹਨਾਂ ਨੂੰ ਵੀ ਸਰੇ ਬਾਜ਼ਾਰ ਜਿਹੜੀ ਉਹ ਫਾਂਸੀ ਦਿੱਤੀ ਜਾਵੇ।
ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੁੰਦਾ ਹੈ ਤੇ ਜਿਸ ਤੋਂ ਬਾਅਦ ਪੂਰਾ ਦੇਸ਼ ਜਿਹੜਾ ਉਹ ਕੰਬ ਉੱਠਦਾ। ਅੱਤਵਾਦੀਆਂ ਦੇ ਵੱਲੋਂ ਛੱਬੀ ਪਰਯਟਕਾਂ ਨੂੰ ਗੋ- ਅ, ਮਾਰ ਦਿੱਤਾ ਜਾਂਦਾ ਹੈ ਤੇ ਵੀਹ ਦੇ ਕਰੀਬ ਜਿਹੜੇ ਅ, ਲੋਕ ਨੇ ਉਹਨਾਂ ਨੂੰ ਘਾਇਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਅ, ਜਿਹੜਾ ਜੰਮੂ ਕਸ਼ਮੀਰ ਦੀ ਪੁਲਿਸ ਹੈ ਉਸ ਦੇ ਵੱਲੋਂ ਇੱਕ ਅ- ਅੱਤਵਾਦੀਆਂ ਦੇ ਤਿੰਨ ਸਕੈਚ ਵੀ ਜਿਹੜੇ ਆ ਉਹ ਜਾਰੀ ਕਰ ਦਿੱਤੇ ਜਾਂਦੇ ਨੇ ਤੇ ਲਸ਼ਕਰ ਨਾਲ ਸੰਬੰਧਿਤ ਅ, ਜਥੇਬੰਦੀ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਵੀ ਲਿੱਤੀ ਜਾਂਦੀ ਹੈ। ਲੁਧਿਆਣਾ ਦੀ ਇਤਿਹਾਸਕ jama masjid ਦੇ ਬਾਹਰ ਅੱਤਵਾਦ ਦਾ ਪੁਤਲਾ ਫੂਕਿਆ ਜਾਂਦਾ। ਸਾਡੇ ਨਾਲ shahi imaam punjab ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਮੌਜੂਦ ਨੇ। ਅ, ਕਿਵੇਂ ਦੇਖਦੇ ਹੋ ਉਸਮਾਨ ਜੀ, ਇੱਕ ਅੱਤਵਾਦੀਆਂ ਦੇ ਵੱਲੋਂ ਜਿਹੜਾ ਇੰਨਾ ਵੱਡਾ ਹਮਲਾ ਕੀਤਾ ਜਾਂਦਾ ਹੈ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅ, ਬੀਤੇ ਸ਼ਾਮ ਜੋ ਕੁਝ ਵੀ ਪਹਿਲਗਾਮ ਦੇ ਵਿੱਚ ਹੋਇਆ ਔਰ ਲੋਕਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਗੋਲੀ ਮਾਰੀ ਗਈ ਔਰ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ, ਮੈਂ ਸਮਝਦਾ ਕਿ ਪਿਛਲੀ ਚਾਰ ਦਹਾਈਆਂ 'ਚ ਇਹ ਸਭ ਤੋਂ ਐਸੀ ਨਾਪਾਕ ਹਰਕਤ ਹੈ ਕਿ ਜਿਹਦੀ ਨਿੰਦਾ ਦੇ ਲਈ ਸ਼ਬਦ ਵੀ ਜਿਹੜੇ ਹੈ ਉਹ ਲੱਭ ਨਹੀਂ ਰਹੇ ਵੀ ਕਿਹਨਾਂ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਜਿਹੜੀ ਹੈ ਉਹ ਹੋਣੀ ਚਾਹੀਦੀ, ਕਿਉਂਕਿ ਐਸੇ ਲੋਕਾਂ ਦੇ ਉੱਤੇ ਗੋਲੀ ਚਲਾਈ ਗਈ ਹੈ ਅ, ਜਿਹੜੇ ਆਪਣੇ ਘਰੋਂ ਖੁਸ਼ੀਆਂ ਬਟੋਰਨ ਦੇ ਲਈ ਨਿਕਲੇ। ਕੋਈ ਮੀਆਂ ਬੀਵੀ ਨਿਕਲਿਆ, ਕੋਈ ਵਿਆਹਿਆ ਕਪਲ ਨਿਕਲਿਆ, ਕੋਈ ਬੀਵੀ ਬੱਚਿਆਂ ਨੂੰ ਲੈ ਕੇ ਆਇਆ, ਕੋਈ ਆਪਣੇ ਮਾਪੇ ਨੂੰ ਲੈ ਕੇ ਆਇਆ, ਜਿਨ੍ਹਾਂ ਦੇ ਦਿਮਾਗ 'ਚ ਦੂਰ ਦੂਰ ਤੱਕ ਵੀ ਨਹੀਂ ਹੈ ਕਿ ਅਸੀਂ ਮੌਤ ਦੇ ਵੱਲ ਜਾ ਰਹੇ ਹਾਂ। ਤੇ ਮੈਂ ਸਮਝਦਾ ਹਾਂ ਕਿ ਇਹ ਅੱਤਵਾਦੀਆਂ ਵੱਲੋਂ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਮਾਰਨਾ ਮਾਰਨ ਤੋਂ ਵੀ ਵੱਡਾ ਜੁਰਮ ਇਹ ਹੋ ਗਿਆ ਹੈ ਨਾਲ। ਤੇ ਇਸ ਲਈ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਇਸ ਮੁਕੱਦਮੇ ਦੇ ਵਿੱਚ ਅੱਤਵਾਦੀਆਂ ਨੂੰ ਜਿਹੜੀ ਸਜ਼ਾ ਹੈ ਉਹ ਜਨਤਕ ਤੌਰ ਤੇ ਦਿੱਤੀ ਜਾਣੀ ਚਾਹੀਦੀ ਹੈ, ਚੌਰਾਹੇ 'ਚ ਖੜਾ ਕੇ ਉਹਨਾਂ ਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ, ਤਾਂ ਕਿ ਅਸੀਂ ਅੱਤਵਾਦ ਨੂੰ ਇੱਕ ਵੱਡਾ ਸੁਨੇਹਾ ਦੇ ਸਕੀਏ ਕਿ ਉਹਨਾਂ ਦੀ ਇਹਨਾਂ ਹਰਕਤਾਂ ਨੂੰ ਦੇਸ਼ ਜਿਹੜਾ ਉਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗਾ।
ਕਿਵੇਂ ਦੇਖਦੇ ਹੋ ਇਹਨਾਂ ਅੱਤਵਾਦੀਆਂ ਦੇ ਵੱਲੋਂ ਜਿਹੜਾ ਧਰਮ ਪੁੱਛ ਕੇ ਉਹਨਾਂ ਨੂੰ ਮਾਰਨਾ? ਸੋ ਜਿਹੜੇ ਪਰਯਟਕ ਉੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਕੀ ਜਿਹੜੇ ਹੋਰ ਲੋਕ ਉੱਥੇ ਘੁੰਮਣ ਜਾਣਾ ਚਾਹੁੰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਪੈਦਾ ਕਰਨਾ?
ਅਸੀਂ ਪੰਜਾਬ ਦੇ ਵਿੱਚ ਪੁਰਾਣੇ ਸਮੇਂ 'ਚ ਅੱਤਵਾਦ ਨੂੰ ਝੇਲਿਆ ਪੰਜਾਬੀਆਂ ਨੇ, ਤੇ ਇਹ ਪਹਿਲਾਂ ਵੀ ਕਈ ਵਾਰੀ ਹੋਇਆ ਕਿ ਧਰਮ ਪੁੱਛ ਕੇ ਲੋਕਾਂ ਨੂੰ ਗੋਲੀ ਮਾਰੀ ਗਈ ਹੈ। ਇਹਦੇ ਪਿੱਛੇ ਅੱਤਵਾਦੀਆਂ ਦਾ ਇੱਕ ਮਕਸਦ ਹੁੰਦਾ ਹੈ ਕਿ ਇੱਕ ਤਾਂ ਉਹਨਾਂ ਲੋਕਾਂ ਨੂੰ ਹਤਾਹਤ ਕਰਨਾ, ਦੂਜਾ ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਨ ਦਾ ਇੱਕ ਛੜਯੰਤਰ ਜਿਹੜਾ ਉਹ ਰਚਨਾ। ਤੇ ਮੈਂ ਸਮਝਦਾ ਜਿਸ ਧਰਮ ਨੇ ਇਹ ਕਿਹਾ ਹੋਵੇ ਕੁਰਾਨ ਸ਼ਰੀਫ 'ਚ ਕਿ ਕਿਸੇ ਨਿਹੱਥੇ ਨੂੰ ਕਤਲ ਕਰ ਦੇਣਾ ਇਨਸਾਨੀਅਤ ਦਾ ਕਤਲ ਹੈ, ਕਿਸੇ ਬੇਕਸੂਰ ਨੂੰ ਕਤਲ ਕਰ ਦੇਣਾ ਪੂਰੇ ਸੰਸਾਰ ਨੂੰ ਕਤਲ ਕਰਨ ਦੇ ਬਰਾਬਰ ਪਾਪ ਹੈ, ਤੇ ਇਹ ਜਿਹੜੇ ਅੱਤਵਾਦੀ ਆਪਣੇ ਆਪ ਨੂੰ ਮੁਸਲਮਾਨ ਕਹਿੰਦੇ, ਇਹ ਮੁਸਲਮਾਨ ਹੋ ਕਿੱਦਾਂ ਸਕਦੇ ਹੈ? ਇਹ ਮੁਸਲਮਾਨ ਨਹੀਂ ਹੋ ਸਕਦੇ। ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਤੁਸੀਂ ਇਹ ਦੇਖੋ, ਜਿਨ੍ਹਾਂ ਵੀ ਲੋਕਾਂ ਨੇ ਵਿਸ਼ਵ 'ਚ ਸਭ ਤੋਂ ਵੱਡਾ ਅੱਤਵਾਦ ਕੀਤਾ, ਐਟਮ ਬੰਬ ਸੁੱਟੇ, ਉਹਨਾਂ ਦਾ ਵੀ ਕੋਈ ਧਰਮ ਨਹੀਂ। ਕਹਿਣ ਨੂੰ ਉਹ ਅਮਰੀਕਾ ਦੇ ਪ੍ਰਧਾਨ ਮੰਤਰੀ ਵੀ ਹੋ ਸਕਦੇ ਉਸ ਸਮੇਂ ਦੇ। ਤੇ ਜਿਨ੍ਹਾਂ ਲੋਕਾਂ ਨੇ ਫਲਸਤੀਨ ਦੇ ਉੱਤੇ ਹਸਪਤਾਲਾਂ ਤੇ, ਬੱਚਿਆਂ ਦੇ ਘਰਾਂ ਦੇ ਉੱਤੇ ਬੰਬਾਰਮੈਂਟ ਕੀਤੀ, ਉਹਨਾਂ ਦਾ ਵੀ ਕੋਈ ਧਰਮ ਹੈ? ਕਹਿਣ ਨੂੰ ਉਹ ਵੀ ਇੱਕ ਦੇਸ਼ ਦੇ ਲੋਕ ਨੇ। ਤੇ ਇਸ ਲਈ ਇਹਨਾਂ ਦਾ, ਅੱਤਵਾਦੀਆਂ ਦਾ ਕੋਈ ਧਰਮ ਹੋ ਹੀ ਨਹੀਂ ਸਕਦਾ। ਉਹਨਾਂ ਨੂੰ ਅਸੀਂ ਇਹ ਮੰਨੀਏ ਕਿ ਇਹਨਾਂ ਦਾ ਕੋਈ ਧਰਮ ਹੈ ਤੇ ਸਾਡੀ ਬੇਵਕੂਫੀ ਹੋਏਗੀ। ਮੈਂ ਮੁਸਲਮਾਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਅੱਤਵਾਦੀ ਹਮਲਾ ਜਿੱਥੇ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ, ਉੱਥੇ ਉਸ ਦੇ ਨਾਲ ਨਾਲ ਇਹਨਾਂ ਅੱਤਵਾਦੀਆਂ ਨੇ ਇਸਲਾਮ ਨੂੰ ਬਦਨਾਮ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਦੇਸ਼ ਦੇ ਮੁਸਲਮਾਨਾਂ ਨੂੰ ਵੀ ਚਾਹੀਦਾ ਕਿ ਉਹ ਹਿੰਦੂ ਭਰਾਵਾਂ ਦੇ ਨਾਲ ਡਟ ਕੇ ਖੜ੍ਹੇ ਹੋਣ ਔਰ ਦ੍ਰਿੜਤਾ ਦੇ ਨਾਲ ਅੱਤਵਾਦ ਦੇ ਖਿਲਾਫ ਮੁਹਿੰਮ ਨੂੰ ਸ਼ੁਰੂ ਕਰਨ। ਅੱਤਵਾਦੀਆਂ ਨੂੰ ਸਰੇ ਬਾਜ਼ਾਰ ਫਾਂਸੀ ਦਿੱਤੀ ਜਾਵੇ, ਉਹਨਾਂ ਨੂੰ ਸ਼ੈਲਟਰ ਦੇਣ ਵਾਲਿਆਂ ਨੂੰ ਵੀ, ਜਿਨ੍ਹਾਂ ਨੇ ਉਹਨਾਂ ਨੂੰ ਪਨਾਹ ਦਿੱਤੀ, ਉਹਨਾਂ ਨੂੰ ਵੀ ਸਰੇ ਬਾਜ਼ਾਰ ਜਿਹੜੀ ਉਹ ਫਾਂਸੀ ਦਿੱਤੀ ਜਾਣੀ ਚਾਹੀਦੀ।
ਸੁਰੱਖਿਆ ਨੂੰ ਕਿਵੇਂ ਦੇਖਦੇ ਹੋ?
ਸੁਰੱਖਿਆ ਦੀ ਤਾਂ ਚੂਕ ਹੈ, ਬਹੁਤ ਵੱਡੀ ਚੂਕ ਹੈ। ਹੁਣ ਸਰਕਾਰ ਮੰਨੇ ਨਾ ਮੰਨੇ, ਸਟੇਟ ਗਵਰਨਮੈਂਟ ਵੀ ਹੋਵੇ ਜਾਂ ਬਾਹਰਲੀ ਸੈਂਟਰ ਗਵਰਨਮੈਂਟ ਹੋਵੇ, ਦੋਨੋਂ ਸਰਕਾਰਾਂ ਦੀ ਚੂਕ ਹੈ ਬਹੁਤ ਵੱਡੀ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ। ਉਹਨਾਂ ਦੀ ਚੂਕ ਦੀ ਵਜ੍ਹਾ ਨਾਲ ਮੈਂ ਸਮਝਦਾ ਕਿ ਅਠਾਈ ਘਰ ਉਜੜ ਗਏ, ਬਹੁਤਾਂ ਦੀ ਖੁਸ਼ੀਆਂ, ਕਿਉਂਕਿ ਆਪਾਂ ਜਿੰਨੇ ਵੀ ਪੂਰੇ ਦੇਸ਼ ਦੇ ਲੋਕ ਆ, ਜਦ ਕੋਈ ਘਟਨਾ ਹੁੰਦੀ ਹੈ ਦਰਦ ਨੂੰ ਮਹਿਸੂਸ ਤਾਂ ਕਰਦੇ ਹਾਂ, ਲੇਕਿਨ ਜਿਨ੍ਹਾਂ ਦੇ ਨਾਲ ਇਹ ਘਟਨਾ ਬੀਤਦੀ ਹੈ ਉਹ ਸਾਰੀ ਜ਼ਿੰਦਗੀ ਇਸ ਦਰਦ ਦੇ ਵਿੱਚ ਜੀਂਦੇ ਨੇ। ਇਸ ਲਈ ਉਸ ਤਕਲੀਫ ਨੂੰ ਮਹਿਸੂਸ ਕਰਨਾ ਚਾਹੀਦਾ।
ਕਿਵੇਂ ਦੇਖਦੇ ਹੋ ਇਹਨਾਂ ਅੱਤਵਾਦੀਆਂ ਦੀ ਜਿਹੜੀ ਹੈ ਜਾਂਚ ਬੜੀ ਦੇਰ ਤੱਕ ਹੁੰਦੀ ਹੈ, ਜਿਨ੍ਹਾਂ ਪਰਿਵਾਰਾਂ ਦੇ ਉੱਤੇ ਦੁੱਖ ਜਿਹੜਾ ਵਾਪਰਿਆ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ?
ਇਹ ਗੱਲ ਮੈਂ ਪਹਿਲਾਂ ਵੀ ਕਹੀ ਕਿ ਪਿੱਛੇ ਜਿੰਨੇ ਵੀ ਅੱਤਵਾਦੀ ਫੜੇ ਗਏ, ਆਪਾਂ ਕਈ ਕਈ ਸਾਲ ਉਹਨਾਂ ਦੇ ਮੁਕੱਦਮੇ ਚਲਾਏ, ਉਹਨਾਂ ਨੂੰ ਜੇਲ੍ਹ 'ਚ ਮਹਿਮਾਨ ਬਣਾ ਕੇ ਰੱਖਿਆ। ਇਸ ਮਾਮਲੇ ਦੇ ਵਿੱਚ ਜੋ ਜਿੱਡੀ ਵੱਡੀ ਘਟਨਾ ਇਹ ਹੋਈ ਹੈ, ਤੇ ਮੈਂ ਸਮਝਦਾ ਕਿ ਦਸ ਦਿਨ ਦੇ ਵਿੱਚ ਫਾਸਟ ਟਰੈਕ ਅਦਾਲਤ ਦੇ ਜ਼ਰੀਏ ਫੈਸਲਾ ਆਉਣਾ ਚਾਹੀਦਾ ਹੈ। ਬਾਜ਼ਾਰ 'ਚ ਇਸ ਲਈ ਕਹਿੰਦਾ ਸਜ਼ਾ ਦੇਣ ਦੇ ਲਈ, ਤਾਂ ਕਿ ਅਸੀਂ ਅੱਤਵਾਦੀਆਂ ਨੂੰ ਇੱਕ ਮਜ਼ਬੂਤ ਸੁਨੇਹਾ ਭੇਜ ਸਕੀਏ ਕਿ ਅਗਰ ਤੁਸੀਂ ਕੋਈ ਐਸੀ ਹਰਕਤ ਕਰੋਗੇ ਤੇ ਬਖਸ਼ੇ ਤੁਸੀਂ ਵੀ ਨਹੀਂ ਜਾਓਗੇ।
ਉਸਮਾਨ ਜੀ, ਸਾਰੇ ਧਰਮਾਂ ਦੀ ਜੇਕਰ ਗੱਲ ਕਰੀਏ, ਹਰ ਇੱਕ ਧਰਮ, ਚਾਹੇ ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਕੋਈ ਵੀ ਧਰਮ ਦਾ ਤਿਉਹਾਰ ਜਦੋਂ ਆਉਂਦਾ ਤਾਂ ਸਾਰੇ ਧਰਮਾਂ ਦੇ ਲੋਕ ਇੱਕ ਦੂਜੇ ਨੂੰ ਵਧਾਈ ਦਿੰਦੇ ਨੇ, ਉਸ ਤਿਉਹਾਰ ਨੂੰ ਜਿਹੜਾ ਮਨਾਉਂਦੇ ਨੇ ਖੁਸ਼ੀਆਂ ਦੇ ਨਾਲ। ਤੇ ਇਹਨਾਂ ਅੱਤਵਾਦੀਆਂ ਦੇ ਵੱਲੋਂ ਧਰਮਾਂ ਦੇ ਨਾਮ ਦੇ ਉੱਤੇ ਉਹਨਾਂ ਨੂੰ ਨਫ਼ਰਤ ਜਿਹੜੀ ਲੋਕਾਂ ਦੇ ਵਿੱਚ ਫੈਲਾਈ ਜਾ ਰਹੀ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਮੈਂ ਸਰਬ ਧਰਮਾਂ ਦੇ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਅੱਤਵਾਦ ਦਾ ਜਿਹੜਾ ਸ਼ੜਯੰਤਰ ਹੁੰਦਾ ਹੈ ਕਿ ਲੋਕਾਂ ਨੂੰ ਧਰਮ ਦਾ ਆਧਾਰ ਬਣਾ ਕੇ ਵੰਡਣਾ, ਔਰ ਫਿਰ ਉਹਦੇ ਬਾਅਦ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਇਸ ਮੌਕੇ ਦਾ ਫਾਇਦਾ ਚੱਕਦੇ ਆ ਔਰ ਫਿਰ ਉਹ ਆਪਣਾ ਲੀਡਰੀ ਚਮਕਾਉਣ ਦੇ ਲਈ ਨਫ਼ਰਤ ਨੂੰ ਵਧਾਉਣਾ ਚਾਹੁੰਦੇ ਨੇ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਦ੍ਰਿੜਤਾ ਦੇ ਨਾਲ ਅੱਤਵਾਦ ਦੇ ਖਿਲਾਫ ਲੜਨਾ ਹੈ ਔਰ ਨਫ਼ਰਤ ਜਿਹੜਾ ਹੈ ਉਹਨੂੰ ਖਤਮ ਕਰਨਾ ਹੈ, ਔਰ ਆਪਸ ਦੇ ਵਿੱਚ ਇਕੱਠੇ ਹੋ ਕੇ ਅੱਤਵਾਦ ਨੂੰ ਇੱਕ ਮਜ਼ਬੂਤ ਸੁਨੇਹਾ ਜਿਹੜਾ ਹੈ, ਇੱਕ ਇੱਟ ਦਾ ਜਵਾਬ ਪੱਥਰ ਦੇ ਨਾਲ ਜਿਹੜਾ ਅੱਤਵਾਦ ਨੂੰ ਦੇਣਾ।
ਪੰਜਾਬ ਦੀ ਵੀ ਜੇਕਰ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਕਾਫੀ ਇੱਦਾਂ ਦੀਆਂ ਘਟਨਾਵਾਂ ਦੇ ਲਗਾਤਾਰ ਸੰਦੇਸ਼ ਆਉਂਦੇ ਰਹਿੰਦੇ ਨੇ ਕਿ ਇਹ ਧਮਕੀ ਮਿਲੀ, ਉਹ ਧਮਕੀ ਮਿਲੀ। ਕਿਵੇਂ ਦੇਖਦੇ ਹੋ, ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਕੁਝ ਦਿਨਾਂ ਪਹਿਲਾਂ ਇਹ ਕਿਹਾ ਗਿਆ ਸੀ ਕਿ ਐਂਟੀ ਡਰੋਨ ਸਿਸਟਮ ਜਿਹੜਾ ਉਸ ਨੂੰ ਲਾਗੂ ਕੀਤਾ ਜਾਏਗਾ?
ਦੇਖੋ, ਗੱਲ ਇਹ ਹੈ ਨਾ, ਅਸਲ ਗੱਲ ਹੁੰਦੀ ਹੈ ਪੜੋਸੀ ਦੀ। ਪੜੋਸੀ ਚੰਗਾ ਹੋਵੇ ਤੇ ਸਮਾਂ ਸੋਹਣਾ ਬੀਤਦਾ, ਪੜੋਸੀ ਗੰਦਾ ਹੋਵੇ ਤੇ ਸਕੂਨ ਨਹੀਂ ਰਹਿੰਦਾ ਘਰ ਦੇ ਵਿੱਚ। ਬਦਕਿਸਮਤੀ ਨਾਲ ਸਾਡਾ ਪੜੋਸੀ ਜਿਹੜਾ ਹੈ ਉਹ ਬਹੁਤ ਖਰਾਬ ਹੈ। ਪੰਜਾਬ ਤੋਂ ਬਾਰਡਰ ਸ਼ੁਰੂ ਹੁੰਦਾ, ਉਹ ਕਸ਼ਮੀਰ ਤੱਕ ਜਾ ਕੇ ਲੱਗਦਾ, ਤੇ ਪੜੋਸੀ ਨੇ ਅੱਜ ਤੱਕ ਸਿਵਾਏ ਸਮਗਲਿੰਗ ਦੇ, ਅੱਤਵਾਦ ਦੇ, ਖੂਨ ਖਰਾਬੇ ਦੇ ਹੋਰ ਕੋਈ ਸਾਨੂੰ ਦਿੱਤਾ ਨਹੀਂ ਹੈ। ਇਸ ਲਈ ਮੈਂ ਸਮਝਦਾ ਪੜੋਸੀ ਨਾਲ ਸਾਰੇ ਸੰਬੰਧ ਜਿਹੜੇ ਆ ਉਹ ਤੋੜ ਦੇਣੇ ਚਾਹੀਦੇ। ਜਾਤੀ ਇੱਟ ਦਾ ਜਵਾਬ ਪੱਥਰ ਨਾਲ ਨਹੀਂ ਦੇਵਾਂਗੇ ਤਾਂ ਸ਼ਾਂਤੀ ਸਥਾਪਿਤ ਹੋਏਗੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੀ ਸਾਡੇ ਨਾਲ shahi imaam punjab ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੇ ਪਰਿਵਾਰਾਂ ਦੇ ਉੱਤੇ ਉਹ ਭਾਣਾ ਜਿਹੜਾ ਵਾਪਰਿਆ, ਦੁੱਖ ਜਿਹੜਾ ਉਹਨਾਂ ਨੂੰ ਮਿਲਿਆ, ਸੋ ਉਹਨਾਂ ਨੂੰ ਅੱਤਵਾਦੀਆਂ ਨੂੰ ਵੀ ਇਸੇ ਤਰੀਕੇ ਦੇ ਨਾਲ ਸਰੇ ਬਾਜ਼ਾਰ ਦੇ ਵਿੱਚ ਖੜਾ ਕੇ ਗੋਲੀ ਮਾਰ ਕੇ ਉਹਨਾਂ ਨੂੰ ਜਿਹੜੀ ਸਜ਼ਾ ਦੇਣੀ ਚਾਹੀਦੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਅੱਤਵਾਦੀਆਂ ਵੱਲੋਂ ਇਸ ਤਰ੍ਹਾਂ ਦੀ ਕਰਤੂਤ ਜਿਹੜੀ ਆ ਉਹ ਨਾ ਕੀਤੀ ਜਾਵੇ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਦੀਪਕ ਕਤਿਆਲ the city headlines.